ਜਦੋਂ ਕਦੇ ਵੀ ਭਾਰਤ ਤੇ pakistan ਦੇ ਰਿਸ਼ਤਿਆਂ ਵਿਚਾਲੇ ਤਲਖੀ ਆਉਂਦੀ ਹੈ ਤੇ ਇਸ ਦਾ ਖਾਸਾ ਅਸਰ ਦੋਵਾਂ ਮੁਲਕਾਂ ਦੇ ਵਪਾਰ ਤੇ ਪੈਂਦਾ ਹੈ। ਹੁਣ ਪੁਲਵਾਮਾ ਹਮਲੇ ਤੋਂ ਬਾਅਦ ਭਾਰਤ ਸਰਕਾਰ ਨੇ ਡਿਊਟੀ ਇੱਕਦਮ ਵਧਾ ਦਿੱਤੀ, ਜਿਸ ਤੋਂ ਬਾਅਦ ਟਰੱਕ ਡਰਾਈਵਰਾਂ ਦੇ ਭੁੱਖੇ ਮਰਨ ਤੱਕ ਦੀ ਨੌਬਤ ਆ ਗਈ ਹੈ। ਟਰੱਕ ਐਸੋਸੀਏਸ਼ਨ ਮੁਤਾਬਕ ਮੰਨੋ ਕਿ ਸਰਕਾਰ ਨੇ ਬੰਬ pakistan ਤੇ ਨਹੀਂ, ਉਹਨਾਂ ਤੇ ਸੁੱਟਿਆ ਹੈ। ਉਹਨਾਂ ਕਿਹਾ ਕਿ ਉਹ ਇਸ ਤੋਂ ਇਲਾਵਾ ਕੋਈ ਕੰਮ ਨਹੀਂ ਕਰ ਸਕਦੇ, ਘਰ ਰੋਟੀ ਖਾਣ ਤੱਕ ਦੇ ਲਾਲੇ ਪੈ ਗਏ ਨੇ ਤੇ ਸਰਕਾਰ ਦੇ ਇਸ ਫੈਸਲੇ ਨਾਲ ਉਹਨਾਂ ਦੇ ਪਰਿਵਾਰ ਤੇ ਬੱਚਿਆਂ ਤੇ ਮਾੜਾ ਪ੍ਰਭਾਵ ਪਵੇਗਾ। ਇੱਥੋਂ ਤੱਕ ਕਿ ਉਹਨਾਂ ਦੀ ਗੱਡੀਆਂ ਫਾਈਨੈਂਸ ਕੀਤੀਆਂ ਹੋਈਆਂ ਨੇ ਤੇ ਜੇਕਰ ਇਸ ਸਮੱਸਿਆ ਦਾ ਸਮੇਂ ਸਿਰ ਕੋਈ ਹੱਲ ਨਹੀਂ ਹੋਵੇਗਾ ਤਾਂ ਫਾਈਨੈਂਸਰ ਉਹਨਾਂ ਦੀਆਂ ਗੱਡੀਆਂ ਚੱਕ ਕੇ ਲੈ ਜਾਣਗੇ। ਪੁਲਵਾਮਾ ਹਮਲਾ ਨਿੰਦਣਯੋਗ ਹੈ, ਪਰ ਸਰਕਾਰ ਨੂੰ ਫੈਸਲਾ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ।
ਇਹਨਾਂ ਦੇ ਇਹ ਚਾਹੁੰਦੇ ਆ ਕਿ ਸਰਕਾਰ ਨੇ ਜਿਸ ਤਰ੍ਹਾਂ ਇੱਕਦਮ ਇਹ ਫੈਸਲਾ ਤੇ ਲੈ ਲਿਆ, ਪਰ ਉਹਦੇ ਬਾਰੇ ਇਹ ਸੋਚਿਆ ਹੀ ਨਹੀਂ ਕਿ ਇੱਥੇ ਵੀ ਕਿੰਨਾ ਕੁ ਇਫੈਕਟ ਹੋ ਜਾਣਾ ਜਾਂ ਕਿੰਨਾ ਕੁ ਇਹਦਾ ਇਫੈਕਟ ਪੈਣਾ। ਸਾਡੇ ਤੇ ਤਾਂ ਇਫੈਕਟ ਇਹ ਹੋਇਆ ਕਿ ਜਿਸ ਤਰ੍ਹਾਂ ਬੰਬ ਦਾ ਗੋਲਾ ਕਿਸੇ ਦੇ ਉੱਤੇ ਸੁੱਟ ਦਈਦਾ, ਇਹ ਕਿਤੇ ਨਹੀਂ ਚੱਲਿਆ, ਇਹ ਸਮਝ ਲਓ ਸਾਡੇ ਸਿਰਾਂ ਤੇ ਚੱਲਿਆ ਕਿ ਇਸ ਵੇਲੇ ਇੰਨੇ ਪਰਿਵਾਰ ਜਿਹੜੇ ਨੇ, ਜਿਹੜੇ ਸਾਰੇ ਇੱਥੇ ਮੰਨ ਲਓ ਤਿੰਨ ਸਾਢੇ ਤਿੰਨ ਸੌ ਗੱਡੀ ਡੇਲੀ ਦੀ ਆਉਂਦੀ ਸੀ, ਉਹ ਕਿੱਥੇ ਜਾਣਗੇ? ਕੋਈ ਅਸੀਂ ਨਹੀਂ ਆ, ਸਾਡਾ ਤੇ ਪੂਰਾ ਇਲਾਕਾ ਜਿਹੜਾ ਇੱਥੇ ਨਾ ਤੇ ਕੋਈ ਇੰਡਸਟਰੀ ਆ, ਬੇਰੁਜ਼ਗਾਰ ਹੋ ਜਾਣਗੇ, ਜਾਣਗੇ ਕਿੱਥੇ ਆ? ਅੱਜ ਤੇ ਇਹ ਰਾਤ ਨੀਂਦ ਨਹੀਂ ਆ ਰਹੀ ਇਹਨਾਂ ਨੂੰ ਵੀ ਅਸੀਂ ਕਰੀਏ ਤੇ ਕੀ ਨਾ ਕਰੀਏ। ਗੱਡੀਆਂ ਨੇ ਉਹ ਫਾਈਨੈਂਸਰ ਫਾਈਨੈਂਸ ਨੇ, ਫਾਈਨੈਂਸਰ ਜਾਂ ਬੈਂਕਾਂ ਵਾਲੇ ਫੜ ਕੇ ਲੈ ਜਾਣਗੇ ਤੇ ਕੀ ਕਰਨਗੇ ਉਹ? ਉਹ ਮਤਲਬ ਕਿ ਬੇਰੁਜ਼ਗਾਰ ਹੋ ਜਾਣਗੇ ਤੇ ਜਾਣਗੇ ਕਿੱਥੇ? ਸਰਕਾਰ ਉਹ ਤੇ ਦਬਾ ਦਬ ਫੈਸਲੇ ਲਈ ਲੈਂਦੀ ਆ, ਪਰ ਇਹ ਤਾਂ ਨਹੀਂ ਸੋਚਦੀ ਕਿ ਇਹਦਾ ਇਫੈਕਟ ਕੀ ਪਊਗਾ, ਜਾਂ ਤੇ ਕੋਈ ਉਹਦਾ ਆਲਟਰਨੇਟ ਲੱਭਿਆ ਜਾਵੇ। ਉਹਦਾ ਆਲਟਰਨੇਟ ਵੀ ਤੇ ਇਹਨਾਂ ਨੂੰ ਲੱਭਣਾ ਚਾਹੀਦਾ ਸੀ ਨਾ। ਠੀਕ ਆ ਕਿ ਉਹ ਜਿਹੜਾ ਹਮਲਾ ਹੋਇਆ ਉਹ ਜਿਹੜਾ ਨਿੰਦਣੀ ਹੈ, ਲੇਕਿਨ ਉਹਦੇ ਨਾਲ ਨਾਲ ਇਹ ਵੀ ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਜੇ ਜਾਂ ਤੇ ਫਿਰ ਬਾਰਡਰ ਲਾਗੇ ਜਿੱਥੇ ਇਹ ਰੁਜ਼ਗਾਰ ਜਿਹੜੇ ਇਸੇ ਸਿਰ ਤੇ ਚੱਲਦੇ ਨੇ, ਉੱਥੇ ਕੋਈ ਇੰਡਸਟਰੀਆਂ ਲਗਾਈਆਂ ਜਾਣ ਕਿ ਜਿਹਦੇ ਨਾਲ ਉਹਦਾ ਆਲਟਰਨੇਟ ਹੋਵੇ ਕਿ ਉਹ ਜਿਹੜੇ ਬੇਰੁਜ਼ਗਾਰ ਹੋਣੇ ਆ ਉਹ ਕਿਤੇ ਨਾ ਕਿਤੇ ਕੰਮ ਕਰ ਸਕਣ। ਕੋਈ ਇੰਡਸਟਰੀ ਸਾਡੇ ਹੈ ਨਹੀਂ ਆ ਤੇ ਲੋਕ ਜਾਣਗੇ ਕਿੱਥੇ?
ਭਾਈ, ਸਰਕਾਰ ਨੇ ਤਾਂ ਬਹੁਤ ਮਾੜਾ ਕੀਤਾ ਹੈ। ਠੀਕ ਹੈ ਜੀ, ਅਸੀਂ ਮਤਲਬ ਗੱਡੀਆਂ ਸਿਰ ਤੇ ਕਮਾਈ ਖਾਂਦੇ, ਡਰਾਈਵਰ ਬੰਦੇ ਆ, ਤੇ ਸਾਡਾ ਜੋ ਘਰ ਹੀ ਬੰਦ ਹੋ ਗਿਆ ਤੇ ਕੀ ਕਰਾਂਗੇ ਭਲੇ? ਮਨ ਇਹੋ ਜਿਹੀ ਕੰਮ ਕੋਈ ਚੱਲਣਾ ਚਾਹੀਦਾ ਤੇ ਜਿਹਦੇ ਸਿਰ ਤੇ ਰੋਟੀ ਖਾਣ ਡਿਆ, ਆਪਣੀ ਰੋਟੀ ਬੰਦ ਹੋ ਗਈ ਤੇ ਕੀ ਕਰਾਂਗੇ ਉਹਦੇ ਬਾਰੇ?
ਇਹ ਘਰ ਪਰਿਵਾਰ ਕਿੱਥੇ ਚਲਾਉਣ?
ਘਰ ਪਰਿਵਾਰ ਕਿੱਦਾਂ ਚੱਲੂਗਾ? ਇੱਕ ਜਣੇ ਮਤਲਬ ਚਾਰ ਚਾਰ ਜੀ ਖਾਣ ਡਏ ਆ ਤੇ ਉਹਦਾ ਕੰਮ ਹੀ ਬੰਦ ਹੋ ਗਿਆ, ਚਾਰ ਜੀ ਹੀ ਮਾਰੀ ਗਏ।
ਸਟ੍ਰਾਈਕ ਡਿਊਟੀ ਜਿਹੜੀ ਵਧਾਤੀ ਹੈ, ਇੱਕਦਮ ਵਧਾਤੀ ਆ। ਇਹਦੇ ਬਾਰੇ ਕੋਈ ਵਪਾਰੀਆਂ ਨੂੰ ਟਾਈਮ ਦੇਣਾ ਚਾਹੀਦਾ ਸੀ ਜਾਂ ਪਹਿਲੀ ਗੱਲ ਤਾਂ ਚਾਹੀਦੀ ਨਹੀਂ, ਕਿਉਂਕਿ ਇੱਥੇ ਆਈ ਸੀ ਪੀ ਚੱਲੀ ਹੈ, ਇਹਦੇ ਵਿੱਚ ਸਾਡਾ ਅੰਮ੍ਰਿਤਸਰ ਜ਼ਿਲ੍ਹਾ, ਹੋਰ ਦੂਸਰੇ ਜ਼ਿਲ੍ਹਿਆਂ ਤੋਂ, ਫਿਰੋਜ਼ਪੁਰ ਜ਼ਿਲ੍ਹਾ, ਗੁਰਦਾਸਪੁਰ ਜ਼ਿਲ੍ਹਾ, ਉੱਥੋਂ ਤੱਕ ਵੀ ਟਰਾਂਸਪੋਰਟ ਦਾ ਕੰਮ ਚੱਲਦਾ, ਗੱਡੀਆਂ ਆਉਂਦੀਆਂ ਇੱਥੇ, ਇੱਥੋਂ ਮਾਲ ਚੁੱਕਦੀਆਂ, ਭਰਦੀਆਂ। ਇਹ ਤੋਂ ਇਲਾਵਾ ਹੋਰ ਇੱਥੇ ਨਾ ਕੋਈ ਇੰਡਸਟਰੀ ਏਰੀਆ, ਨਾ ਕੋਈ ਇੱਥੇ ਕੰਮ ਆ। ਇਹ ਬਾਰਡਰ ਜਦੋਂ ਦਾ ਚੱਲਿਆ, ਉਹਦੇ ਵਾਸਤੇ ਲੋਕਾਂ ਨੇ ਆਪਣੇ ਰੁਜ਼ਗਾਰ ਵਾਸਤੇ ਗੱਡੀਆਂ ਪਾਈਆਂ ਸੀ, ਕੰਮ ਕਾਰੋਬਾਰ ਕੀਤਾ ਹੈ। ਇਹ ਕਾਰੋਬਾਰ ਇੱਥੋਂ ਫਿਰ ਇੱਥੋਂ ਦੇ ਕਾਰੋਬਾਰ ਦੇ ਸਿਰ ਤੇ ਹੋਰ ਕਈ ਕੰਮ ਕੀਤੇ। ਕਈਆਂ ਲੋਕਾਂ ਨੇ ਬੱਚੇ ਆਪਣੇ ਚੰਗੇ ਸਕੂਲਾਂ 'ਚ ਪਾਏ ਵੀ ਚੱਲ ਸਾਡਾ ਕਾਰੋਬਾਰ ਚੱਲਿਆ ਇੱਥੇ, ਅਸੀਂ ਇਹਦੇ ਸਿਰ ਤੇ ਬੱਚੇ ਆਪਣੇ ਚੰਗੇ ਸਕੂਲੇ ਪੜ੍ਹਾ ਲਈਏ। ਹੋਰ ਕਈ ਕਾਰੋਬਾਰ ਇਹਦੇ ਤੇ ਡਿਪੈਂਡ ਕਰਦੇ ਆ।
ਇਹ ਨਾ ਬਹੁਤ ਗਲਤ ਕੰਮ ਕੀਤਾ ਸਰਕਾਰ ਨੇ। ਇਹ ਸਰਕਾਰ ਜਿਹੜੀਆਂ ਆਪਣੀ ਰਾਜਨੀਤੀ ਰੋਟੀਆਂ ਸੇਕਣ ਦੇ ਕੰਮ ਕਰਨ ਕਰਕੇ ਨਾ ਇਕੱਠੀਆਂ ਹੋ ਕੇ ਸਾਰਿਆਂ ਕਿੰਨੇ ਹਜ਼ਾਰਾਂ ਹੀ ਲੋਕ ਬੇਰੁਜ਼ਗਾਰ ਕਰਤੇ ਇੱਥੇ। ਉਹ ਕਿੱਧਰ ਜਾਣਗੇ ਲੋਕ ਇਹ? ਇਹਨਾਂ ਦੇ ਕੋਲ, ਇਹਨਾਂ ਤੋਂ, ਸਾਡੇ ਤੋਂ ਇਹਨਾਂ ਟਰਾਂਸਪੋਰਟ ਤੋਂ ਬਗੈਰ ਹੋਰ ਕਾਰੋਬਾਰ ਹੀ ਕੋਈ ਨਹੀਂ ਹੈਗਾ। ਇਹੋ ਕਾਰੋਬਾਰ ਸਾਡੇ ਕੋਲ, ਕਰਜ਼ੇ ਚੁੱਕੇ ਇਹਨਾਂ ਸਿਰ ਤੇ। ਇਹ ਜਦੋਂ ਆਪਣੀਆਂ ਰੋਟੀਆਂ ਉੱਥੇ ਬੈਠੇ ਦਿੱਲੀ ਸੇਕ ਲੈਂਦੇ, ਐਂ ਕਰ ਦੋ, ਓਂ ਕਰ ਦੋ, ਜਨਤਾ ਦਾ ਸੋਚਦੇ ਕੁਝ? ਇਹ ਖੁਦ ਪਬਲਿਕ ਆਮ ਰੋਣ ਨੇ ਲੋਕ ਇਹ। ਢਿੱਲਾਂ ਦੇ ਦੇ ਕੇ ਸਭ ਸਰਕਾਰਾਂ ਨਾਲ ਲਾ ਲਾ ਕੇ ਬਣਾ ਕੇ ਸਭ ਕੁਝ। ਤਿੰਨ ਸਾਲ ਇਹਨਾਂ ਕਿੰਨੀ ਖੁੱਲ੍ਹ ਦੇ ਛੱਡੀ ਆ ਜੇੜ ਕੇ ਸਰਕਾਰ ਬਣਾ ਕੇ ਨਾਲ ਭਾਜਪਾ ਨੇ। ਹੁਣ ਇਹਨਾਂ ਦਾ ਜਰਾ ਸੇਕ ਲੱਗਾ ਤੇ ਹੁਣ ਇਹਨਾਂ ਦੂਜੇ ਬੰਨੇ ਜਨਤਾ ਨੂੰ ਭੁੱਖਿਆਂ ਮਾਰਨਾ ਸ਼ੁਰੂ ਕਰਤਾ।
ਜਦੋਂ ਵੀ pakistan ਵੱਲੋਂ ਇਸ ਤਰ੍ਹਾਂ ਦੀ ਕਾਇਰਾਨਾ ਹਰਕਤ ਕੀਤੀ ਜਾਂਦੀ ਹੈ ਤਾਂ ਇਸ ਦਾ ਅਸਰ ਸਰਹੱਦ ਤੇ ਕੰਮ ਕਰਨ ਵਾਲੇ ਲੋਕਾਂ ਤੇ ਉਹਨਾਂ ਦੇ ਪਰਿਵਾਰਾਂ ਤੇ ਪੈਂਦਾ ਹੈ, ਪਰ ਸਰਕਾਰ ਸਿਰਫ ਸਿਆਸੀ ਰੋਟੀਆਂ ਸੇਕਣ 'ਚ ਹੀ ਲੱਗੀ ਰਹਿੰਦੀ ਹੈ ਤੇ ਖਮਿਆਜ਼ਾ ਭੁਗਤਣਾ ਪੈਂਦਾ ਹੈ ਆਮ ਜਨਤਾ ਨੂੰ। ਅੰਮ੍ਰਿਤਸਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।